Subscribe to One India channel and never miss an update.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਇੱਕ ਸੌ ਤਿੰਨ ਸਾਲ ਪਹਿਲਾਂ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਸਾਡੇ ਮਹਾਨ ਪੁਰਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਹੀਨਾ ਪਹਿਲਾਂ ਬਣੀ ਸੀ ਤੇਰਾਂ ਨਵੰਬਰ ਉੱਨੀ ਸੌ ਵੀਹ ਨੂੰ, ਤੇ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਸੀ, ਜਿਹਦਾ ਅੱਜ ਇੱਕ ਸੌ ਤਿੰਨ ਸਾਲਾ ਪੁਰਾਣਾ ਸਥਾਪਨਾ ਦਿਵਸ ਜਿਹੜਾ ਅੱਜ ਉਹ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜੀ ਸਮੇਤ ਸਾਰਿਆਂ ਨੇ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਕਰਕੇ, ਭੋਗ ਪਾ ਕੇ, ਕੀਰਤਨ ਕਰਕੇ ਤੇ ਗੁਰੂ ਦੇ ਸਨਮੁਖ ਹੋ ਕੇ ਸਭ ਤੋਂ ਵੱਡੀ ਜਿਹੜੀ ਅੱਜ ਦੀ ਅਹਿਮ ਇੱਕ ਗੱਲ ਆ, ਉਹ ਆ ਕਿ ਅਰਦਾਸ ਵੀ ਸਤਿਗੁਰਾਂ ਦੇ ਸਨਮੁਖ ਹੋਈ, ਜਾਣੇ ਅਣਜਾਣੇ ਦੀਆਂ ਭੁੱਲਾਂ ਬਖਸ਼ ਦੇਣੀਆਂ, ਤੇ ਪ੍ਰਧਾਨ ਸਾਹਿਬ ਨੇ ਵੀ ਅੱਜ ਫਰਾਖ ਦਿਲੀ ਦੇਖਦਿਆਂ ਆਪਣੇ ਦਿਲ ਦੇ ਹਿਰਦਿਆਂ ਦੇ ਵਿੱਚੋਂ ਇਹ ਸਮੁੱਚੇ ਪੰਥ ਤੋਂ ਅੱਜ ਮਾਫੀ ਵੀ ਗੁਰੂ ਅਕਾਲ ਤਖਤ ਦੇ ਸਨਮੁਖ ਹੋ ਕੇ ਮੰਗੀ ਆ। ਮੈਂ ਸਮਝਦਾ ਜਿਹੜਾ ਸਮਾਂ ਆ ਇਹ ਬੜਾ ਭਿਆਨਕ ਚੱਲ ਰਿਹਾ, ਕਿਉਂਕਿ ਸਿੱਖ ਪੰਥ ਦੀ ਜਿਹੜੀ ਸ਼ਕਤੀ ਆ ਇਹਨੂੰ ਖੇਰੂ ਖੇਰੂ ਕੀਤਾ ਜਾ ਰਿਹਾ, ਔਰ ਉਹਦੇ ਵਿੱਚ ਕਈ ਵਾਰੀ ਸਾਡੇ ਕੁਝ ਵੀਰ ਸ਼ਾਮਲ ਹੋ ਜਾਂਦੇ। ਅੱਜ ਪ੍ਰਧਾਨ ਜੀ ਨੇ ਵੀ ਬੇਨਤੀ ਕੀਤੀ, ਮੈਂ ਵੀ ਪਹਿਲਾਂ ਬੇਨਤੀ ਕੀਤੀ ਸੀ ਕਿ ਭਰਾਵਾਂ ਦਾ ਵਖਰੇਵਾਂ ਘਰ ਵਿੱਚ ਹੋ ਸਕਦਾ, ਪਰ ਪੁਰਾਤਨ ਸਾਡੀ ਰਵਾਇਤ ਰਹੀ ਜਿੱਲੇ ਕੋਈ ਬਾਹਰਲਾ ਹਮਲਾ ਕਰੇ ਅਸੀਂ ਇਕੱਠੇ ਹੋ ਜਾਂਦੇ। ਅੱਜ ਸਮੁੱਚਾ ਪੰਥ ਇੱਕ ਥਾਂ ਇਕੱਤਰ ਹੋਵੇ, ਇਹ ਇੱਕ ਥਾਂ ਇਕੱਤਰ ਹੋਇਆ ਸਿੱਖ ਪੰਥ ਦੀ ਤਾਕਤ ਸ਼ਕਤੀ ਵਧੂਗੀ। ਸਭ ਤੋਂ ਵੱਡੀ ਇਸ ਲਈ ਸਾਡੇ ਲਈ ਜਿਹੜੇ ਸਾਡੇ ਲੰਬੇ ਅਰਸੇ ਤੋਂ ਜੇਲ੍ਹਾਂ ਵਿੱਚ ਬੈਠੇ ਸਾਡੇ ਸਿੱਖ ਬੰਦੀ, ਉਹਨਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਕਿਉਂਕਿ ਫਾਂਸੀ ਦੀ ਸਜ਼ਾ ਆ, ਹਾਲੇ ਉਹ ਮਾਫ ਨਹੀਂ ਕੀਤੀ, ਤੇ ਬਾਕੀ ਸਿੰਘ। ਸੋ ਉਹ ਵੱਡਾ ਅਸੀਂ ਵੀਹ ਤਰੀਕ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਉੱਥੇ ਜਬ ਰਕਾਬਗੰਜ ਗੁਰਦੁਆਰੇ ਤੋਂ ਰਾਸ਼ਟਰੀ ਪਤ ਰਾਸ਼ਟਰਪਤੀ ਭਵਨ ਨੂੰ ਜਾਣਾ, ਬਿਲਕੁਲ ਸ਼ਾਂਤੀ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ, ਔਰ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਜਿਹਦੇ ਵਿੱਚ ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਉਹਨਾਂ ਨੇ ਵੀ ਬਹੁਤੀਆਂ ਨੇ ਸਮਰਥਨ ਕੀਤਾ, ਔਰ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਸ਼੍ਰੋਮਣੀ ਅਕਾਲੀ ਦਲ, ਤੇ ਮੈਂ ਇਹ ਵੀ ਬੇਨਤੀ ਕਰਦਾ ਜਿਹੜੇ ਦੂਸਰੇ ਅਕਾਲੀ ਦਲ ਆ ਉਹ ਵੀ ਉਹਦੇ ਵਿੱਚ ਸ਼ਾਮਲ ਹੋਣ, ਕਿਉਂਕਿ ਕੋਈ ਨਿੱਝ ਦਾ ਨਹੀਂ, ਇਹ ਕੌਮ ਦਾ ਆ ਤੇ ਕੌਮ ਪ੍ਰਸਤੀ ਦਾ ਸਬੂਤ ਆ। ਗੁਰੂ ਸਾਹਿਬ ਕਿਰਪਾ ਕਰਨ ਵੱਧ ਤੋਂ ਵੱਧ ਉੱਥੇ ਪਹੁੰਚੀਏ। ਉੱਦਣ ਅਸੀਂ ਉਹ ਜਿਹੜਾ ਛੱਬੀ ਲੱਖ ਪਰਫਾਰਮਾ ਆ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਸਪੁਰਦ ਕਰਨਾ ਆ। ਸੋ ਮੈਂ ਸਮਝਦਾ ਅੱਜ ਇਹ ਜਿਹੜਾ ਬਰਾ ਆਪਾਂ ਇੱਕ ਸੌ ਤਿੰਨ ਸੌ ਸਾਲਾ ਇੱਕ ਸੌ ਤਿੰਨ ਸਾਲਾ ਮਨਾਇਆ, ਜਿੱਥੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਧੰਨ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਆਪਣੀ ਲਹੂ ਤੇ ਮਿੰਝ ਦੇ ਨਾਲ ਇਹ ਸਿੱਖ ਪੰਥ ਦੀ ਸਿਰਜਣਾ ਕੀਤੀ ਸੀ, ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ, ਉਹਨਾਂ ਦੀ ਵੀ ਵਧਾਈ ਦਿੰਦਾ। ਇੱਕ ਸੌ ਤਿੰਨ ਸਾਲਾ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ, ਉਹਦੀ ਵੀ ਬਹੁਤ ਬਹੁਤ ਵਧਾਈ ਦਿੰਦਾ। ਕਾਮਨਾ ਕਰਦਾ ਸਿੱਖ ਕੌਮ ਇਕੱਤਰ ਹੋ ਕੇ ਗੁੱਸੇ ਗਿਲੇ ਭੁਲਾ ਕੇ ਆਪਾਂ ਦੁਸ਼ਮਣਾਂ ਦੀ ਪਛਾਣ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਗਾਤਾਰ ਹੀ ਟਾਈਮ ਲਗਾਤਾਰ ਹੀ ਵੱਧਦੇ ਜਾ ਰਹੇ ਨੇ, ਕੀ ਲੱਗਦਾ ਨਹੀਂ ਇਸ਼ੂ ਨਹੀਂ ਰੇਸ ਕਰ ਪਾ ਰਹੇ?
ਦੇਖੋ, ਬੇਅਦਬੀਆਂ ਤੇ ਬੜੀ ਵੱਡੀ ਰਾਜਨੀਤੀ ਹੋਈ ਪੰਜ ਸਾਲ ਕਾਂਗਰਸ ਕਰਦੀ ਚੱਲ ਗਈ ਸਤਾਰਾਂ ਤੋਂ ਲੈ ਕੇ ਬਾਈ ਤੱਕ, ਦੋ ਸਾਲ ਆਹ ਕਰਦੇ ਚੱਲ ਗਏ।
ਜੀ।
ਤੇ ਹੁਣ ਮੈਂ ਅੱਜ ਤੁਹਾਨੂੰ ਰਿਮਾਈਂਡ ਵੀ ਕਰਾਉਣਾ ਵੀ ਵੀਹ ਸੌ ਅਠਾਰਾਂ ਦਾ ਸਮਾਂ ਚੇਤੇ ਕਰੋ, ਸੌਰੀ ਦੋ ਸਾਲ ਪਹਿਲਾਂ ਦਾ, ਜਦੋਂ ਸੱਚਖੰਡ ਦੇ ਵਿੱਚ ਕਿਸੇ ਨੇ ਹੀਹਾ ਹੀ ਨਹੀਂ ਸੀ ਕੀਤਾ, ਮੂੰਹ ਚ ਉਂਗਲਾਂ ਪਾ ਕੇ ਬਹਿ ਗਏ। ਇਹ ਅੱਜ ਬੇਅਦਬੀਆਂ ਦਾ ਫਿਰ ਦੌਰ ਜਾਰੀ ਆ। ਪਰ ਮੈਂ ਕਹਿ ਸਕਦਾ ਕਿ ਆ ਜਿਹੜੀ ਮੌਕੇ ਦੀ ਸਰਕਾਰ ਆ, ਇਹਨੂੰ ਕੋਈ ਚਿੰਤਾ ਨਹੀਂ, ਇਹ ਤਾਂ ਕੰਨਾਂ ਦੇ ਵਿੱਚ ਰੂੰ ਪਾ ਕੇ ਬੈਠੀ, ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੀ ਆ। ਕਿੰਨੀਆਂ ਬੇਅਦਬੀਆਂ ਸੀਰੀਅਸ ਤੋਂ ਸੀਰੀਅਸ ਹੋਈਆਂ। ਜੇ ਕੋਈ ਹੋਰ ਸਰਕਾਰ ਹੁੰਦੀ ਤੇ ਸ਼ਾਇਦ ਹੁਣ ਨੂੰ ਮੋਰਚੇ ਲੱਗੇ ਹੁੰਦੇ, ਪਰ ਇਹਨਾਂ ਦੇ ਖਿਲਾਫ ਏਡੀ ਵੱਡੀ ਅੱਜ ਮੈਂ ਸਮਝਦਾ ਜਿਹੜੀ ਪਿੱਛੇ ਪਟਿਆਲੇ ਹੋਈ ਆ, ਬੜੀ ਹਿਰਦੇਵਾਚਕ ਸੀ। ਤੇ ਇਹ ਇਹੋ ਜਿਹੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਇਹਦੇ ਲਈ ਸਰਕਾਰ ਨੇ ਕੋਈ ਯਤਨ ਨਹੀਂ ਕੀਤਾ। ਜੇ ਆ ਸੱਚਖੰਡ ਦੇ ਵਿੱਚ ਉਦੋਂ ਕਾਂਗਰਸ ਸਰਕਾਰ ਸੀ, ਜਿਹਦਾ ਡੀਐਨਏ ਟੈਸਟ ਕਰਕੇ ਅਸੀਂ ਕਿਹਾ ਸੀ ਪਤਾ ਕਰੋ ਇਹ ਕਿੱਥੋਂ ਆਇਆ, ਕੋਈ ਜਵਾਬ ਨਹੀਂ। ਸੋ ਸਰਕਾਰਾਂ ਤਾਂ ਰੋਟੀਆਂ ਸੇਕਦੀਆਂ।
ਲੇਕਿਨ ਲੱਗਦਾ ਨਹੀਂ ਕਿ
Subscribe to One India channel and never miss an update.